ਦੋਸਤੋ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਉੱਤੇ ਅਨੇਕਾਂ ਧਰਮਾਂ ਜਾਤਾਂ ਬਰਾਦਰੀਆਂ ਦੇ ਲੋਕ ਆਪਸੀ ਭਾਈਚਾਰਕ ਸਾਂਝ ਦੇ ਨਾਲ ਮਿਲ ਜੁਲ ਕੇ ਰਹਿੰਦੇ ਹਨ ਜਿਨ੍ਹਾਂ ਵਿੱਚੋਂ ਪੰਜਾਬ ਦਾ ਇੱਕ ਲੱਕੜ ਦਾ ਕੰਮ ਕਰਨ ਵਾਲਾ ਤਰਖਾਨ ਭਾਈਚਾਰਾ ਵੀ ਆਉਂਦਾ ਹੈ ਸਦੀਆਂ ਤੋਂ ਪੰਜਾਬ ਦੀ ਧਰਤੀ ਤੇ ਵਸਦੇ ਆ ਰਹੇ ਤਰਖਾਨ ਭਾਈਚਾਰੇ ਦੇ ਲੋਕ ਜੋ ਆਪਣੇ ਹੱਥਾਂ ਦੇ ਨਾਲ ਕਿਰਤ ਕਰਦੇ ਹਨ ਤੇ ਆਪਣੇ ਦਸਾਂ ਨੌਹ ਦੀ ਹੱਕ ਹਲਾਲ ਦੀ ਕਮਾਈ ਖਾਂਦੇ ਹਨ ਇਸ ਭਾਈਚਾਰੇ ਦੀ ਮਹਾਰਤ ਉਹਨਾਂ ਲਈ ਅਦਬਦ ਕਲਾ ਕਿਸੇ ਜਾਣ ਪਛਾਣ ਦੀ ਮਤਹਾਜ ਨਹੀਂ ਪਰ ਇੱਥੇ ਹੀ ਕੁਝ ਸ਼ਰਾਰਤੀ ਅਤੇ ਮਾਨਸਿਕ ਤੌਰ ਤੇ ਬਿਮਾਰ ਲੋਕਾਂ ਵੱਲੋਂ ਤਰਖਾਨ ਭਾਈਚਾਰੇ ਨੂੰ ਇੱਕ ਬੜਾ ਹੀ ਗਲਤ ਸ਼ਬਦ ਵਰਤ ਕੇ ਇੱਕ ਟੀਚਰ ਜਿਹੀ ਕੀਤੀ ਜਾਂਦੀ ਹੈ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ ਕੁਝ ਲੋਕਾਂ ਵੱਲੋਂ ਤਰਖਾਨ ਭਾਈਚਾਰੇ ਨੂੰ ਨੀਵਾ ਦਿਖਾਉਣ ਲਈ ਗੁੱਲੀ ਘੜ ਆ ਕੇ ਬੁਲਾਇਆ ਜਾਂਦਾ ਕਿ ਇਹ ਤਰਖਾਨ ਤਾਂ ਗੁੱਲੀ ਘੜ ਹੁੰਦੇ ਹਨ ਇਹਨਾਂ ਨੂੰ ਕੀ ਪਤਾ ਹੈ ਇਹ ਕੀ ਜਾਣਦੇ ਹਨ ਸੋ ਦੋਸਤੋ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦੇ ਕਿਰਤੀ ਅਤੇ ਮਿਹਨਤਕਸ਼ ਤਰਖਾਣ ਭਾਈਚਾਰੇ ਵਾਸਤੇ ਗੁੱਲੀ ਘੜ ਸ਼ਬਦ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ ਕੀ ਹੈ ਇਸ ਦਾ ਇਤਿਹਾਸ ਤਰਖਾਣਾਂ ਨੂੰ ਗੁੱਲੀ ਘੜ ਕਹਿਣ ਦਾ ਕੀ ਮਤਲਬ ਨਾਲ ਹੀ ਗੱਲ ਕਰਾਂਗੇ ਕਿ ਇਸ ਦਾ ਸਿੱਖ ਧਰਮ ਦੇ ਨਾਲ ਕੀ ਸੰਬੰਧ ਹੈ ਦੋਸਤੋ ਤਰਖਾਣ ਭਾਈਚਾਰੇ ਬਾਰੇ ਅਤੇ ਉਹਨਾਂ ਲਈ ਵਰਤੇ ਜਾਂਦੇ ਇਸ ਗੁੱਲੀ ਘੜ ਸ਼ਬਦ ਦਾ ਅਸਲੀ ਸੱਚ ਸੁਣ ਕੇ ਉਹ ਲੋਕ ਸ਼ਰਮ ਨਾਲ ਪਾਣੀ ਪਾਣੀ ਹੋ ਜਾਣਗੇ ਜਿਨ੍ਹਾਂ ਕਦੇ ਵੀ ਤਰਖਾਨ ਭਾਈਚਾਰੇ ਨੂੰ ਇਸ ਸ਼ਬਦ ਦੇ ਨਾਲ ਕਿਤੇ ਸੰਬੋਧਨ ਵੀ ਕੀਤਾ ਹੋਇਆ ਤਰਖਾਨ ਭਾਈਚਾਰੇ ਲਈ ਇਹ ਸ਼ਬਦ ਵਰਤਣ ਵਾਲਾ ਇੱਕ ਸਿੱਖ ਨਹੀਂ ਬਲਕਿ ਇੱਕ ਮੁਗਲਾਂ ਦਾ ਭਾਗੀਦਾਰ ਹੋਵੇਗਾ ਦੋਸਤੋ ਜਾਣਕਾਰੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਦੋਸਤੋ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਸਾਡੇ ਗੁਰੂਆਂ ਵੱਲੋਂ ਸਾਨੂੰ ਸਰਬਸਾਂਝੀ ਵਾਲਤਾ ਅਤੇ ਮਾਨਸਕੀ ਜਾਤ ਸਭੇ ਇੱਕੋ ਪਹਿਚਾਣ ਬੋ ਦਾ ਸਬਕ ਪੜਾਇਆ ਗਿਆ ਹੈ ਪੂਰੀ ਦੁਨੀਆ ਵਿੱਚ ਇਨਸਾਨੀਅਤ ਸਬਦ ਦਾ ਇੱਕ ਸਾਂਝਾ ਧਰਮ ਹੈ ਸਿੱਖ ਵੀ ਆਪਣੀ ਅਰਦਾਸ ਵਿੱਚ ਹਰ ਰੋਜ਼ ਸਰਬੱਤ ਦਾ ਭਲਾ ਮੰਗਦੇ ਹਨ ਪੰਜਾਬ ਦੀ ਧਰਤੀ ਉੱਤੇ ਅੱਜ ਅਨੇਕਾ ਧਰਮਾਂ ਜਾਤਾਂ ਬਰਾਦਰੀਆਂ ਦੇ ਲੋਕ ਆਪਸੀ ਪਿਆਰ ਨਾਲ ਰਹਿੰਦੇ ਆ ਰਹੇ ਹਨ ਜਿਨ੍ਹਾਂ ਵਿੱਚ ਇੱਕ ਤਰਖਾਨ ਭਾਈਚਾਰਾ ਵੀ ਆਉਂਦਾ ਤਰਖਾਨ ਭਾਈਚਾਰਾ ਜੋ ਆਪਣੇ ਹੱਥਾਂ ਦੀ ਸ਼ਿਲਪਕਾਰੀ ਤੇ ਆਪਣੇ ਹੱਥਾਂ ਨਾਲ ਬਾ ਕਮਾਲ ਚੀਜ਼ਾਂ ਬਣਾ ਕੇ ਰੱਖ ਦਿੰਦਾ ਹੈ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਤਰਖਾਨ ਭਾਈਚਾਰੇ ਵੱਲੋਂ ਲੱਕੜ ਤੇ ਕੀਤੀ ਨਕਾਸ਼ੀ ਲੱਕੜ ਦੇ ਬਣਾਏ ਗਏ ਫਰਨੀਚਰ ਅਤੇ ਹੋਰ ਲੱਕੜ ਦੀਆਂ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਬਿਨਾ ਸਾਡੀ ਅੱਜ ਦੀ ਜ਼ਿੰਦਗੀ ਕਦੇ ਵੀ ਸੰਭਵ ਨਹੀਂ ਹੋ ਸਕਦੀ ਸਿੱਖ ਧਰਮ ਦੇ ਨਾਲ ਤਰਖਾਨ ਭਾਈਚਾਰੇ ਦਾ ਇਤਿਹਾਸ ਸਦੀਆਂ ਤੋਂ ਜੁੜਦਾ ਆ ਰਿਹਾ ਹੈ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜੀਆ ਇੱਕ ਤਰਖਾਨ ਭਾਈ ਜਰੇ ਨਾਲ ਹੀ ਸੰਬੰਧ ਰੱਖਦੇ ਸਨ ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਪਿਤਾ ਦਾ ਨਾਮ ਸਰਦਾਰ ਭਗਵਾਨ ਸਿੰਘ ਹੁੰਦਾ ਤੇ ਉਹਨਾਂ ਦੇ ਦਾਦਾ ਦਾ ਨਾਮ ਭਾਈ ਹਰਦਾਸ ਸਿੰਘ ਹੁੰਦਾ ਇਹ ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਦਾਦਾ ਜੀ ਭਾਈ ਹਰਦਾਸ ਸਿੰਘ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਰਹਿੰਦੇ ਹੁੰਦੇ ਸਨ ਜਿਸ ਵੇਲੇ ਦਸਮ ਸਤਗੁਰੂ ਵੱਲੋਂ ਖਾਲਸਾ ਪੰਥ ਦੀ ਸਜਣਾ ਕੀਤੀ ਜਾਂਦੀ ਹੈ ਤਾ ਉਸ ਵਕਤ ਭਾਈ ਹਰਦਾਸ ਸਿੰਘ ਵੀ ਗੁਰੂ ਸਾਹਿਬਾਂ ਪਾਸੋਂ ਖੰਡੇ ਬਾਟੇ ਦਾ ਅਵਰਤ ਦੀ ਪੌਲ ਛੱਕੇ ਸਿੰਘ ਸੱਜ ਜਾਂਦੇ ਹਨ ਤੇ ਫਿਰ ਗੁਰੂ ਸਾਹਿਬਾਂ ਦੇ ਪਾਸ ਹੀ ਰਹਿਣਾ ਸ਼ੁਰੂ ਕਰ ਦਿੰਦੇ ਭਾਈ ਹਰਦਾਸ ਸਿੰਘ ਜੰਗ ਵਿੱਚ ਲੜਨ ਵਾਸਤੇ ਖਾਲਸਾ ਪੰਥ ਲਈ ਸ਼ਸਤਰ ਤਿਆਰ ਕਰਨ ਦੀ ਸੇਵਾ ਕਰਦੇ ਸਨ ਦੋਸਤੋ ਤੁਸੀਂ ਇਹ ਵੀ ਇਤਿਹਾਸ ਜਾਣਦੇ ਹੋ ਕਿ ਜਦੋਂ ਮੁਗਲ ਫੌਜਾਂ ਨੇ ਇੱਕ ਪੁੱਤਰੇ ਹੋਏ ਹਾਥੀ ਨੂੰ ਸ਼ਰਾਬ ਪਿਆ ਕੇ ਉਸਦੇ ਮੱਥੇ ਤੇ ਲੋਹੇ ਦੇ ਤਵੇ ਬੰਨ ਕੇ ਸ਼ਰੀਅ ਨਾਦਪੁਰ ਸਾਹਿਬ ਦੇ ਕਿਲੇ ਵੱਲ ਖਾਲਸਾ ਫੌਜਾਂ ਨੂੰ ਕੁਚਲਣ ਵਾਸਤੇ ਭੇਜਿਆ ਸੀ ਇਹ ਸ਼ਰਾਬੀ ਹਾਥੀ ਆਪਣੀ ਮੁਗਲ ਫੌਜ ਨੂੰ ਮਿੱਦਦਾ ਹੋਇਆ ਕਿਲੇ ਵੱਲ ਵੱਧ ਰਿਹਾ ਹੁੰਦਾ ਹੈ ਤਾਂ ਉਸ ਵਕਤ ਸਿੱਖ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਬੇਨਤੀ ਕਰਦੇ ਹਨ ਕਿ ਗੁਰੂ ਜੀ ਇਸ ਸ਼ਰਾਬੀ ਹਾਥੀ ਨੂੰ ਜੇ ਅੱਜ ਨਾ ਰੋਕਿਆ ਗਿਆ ਤਾਂ ਇਹ ਕਿਲੇ ਦਾ ਦਰਵਾਜ਼ਾ ਤੋੜ ਕੇ ਅੰਦਰ ਆਣ ਵੜੇਗਾ ਤੇ ਆਪਣਾ ਭਾਰੀ ਨੁਕਸਾਨ ਕਰ ਸਕਦਾ ਹੈ ਸਿੱਖਾਂ ਦੀ ਇਹ ਗੱਲ ਸੁਣ ਕੇ ਦਸੰ ਪਿਤਾਏ ਕਸੇਕ ਦੁਲੀ ਜਦਵਾਲ ਇਸ਼ਾਰਾ ਕਰਦੇ ਹਨ ਕਿ ਸ਼ਰਾਬੀ ਹਾਥੀ ਦਾ ਮੁਕਾਬਲਾ ਸਾਡਾ ਇਹ ਹਾਥੀ ਦੁੜੀ ਜੰਦ ਕਰੇਗਾ ਪਰ ਦੁੜੀ ਜੰਦ ਇਹ ਗੱਲ ਸੁਣ ਕੇ ਡਰ ਜਾਂਦਾ ਹੈ ਕਿ ਇੱਕ ਬੰਦਾ ਕਿਵੇਂ ਹਾਥੀ ਦਾ ਮੁਕਾਬਲਾ ਕਰ ਸਕਦਾ ਕਿਤੇ ਮੈਂ ਹਾਥੀ ਥਲੇ ਆ ਕੇ ਕੁਚਲਿਆ ਨਾ ਜਾਵਾ ਇਸੇ ਡਰੋਂ ਇਹ ਦੁੜੀ ਜੰਦ ਰਾਤ ਨੂੰ ਆਨੰਦਪੁਰ ਤੋਂ ਭੱਜਣ ਲਈ ਕਿਲੇ ਦੀ ਕੰਧ ਤੋਂ ਹੀਟਾ ਛਾਲ ਮਾਰ ਦਿੰਦਾ ਹੈ ਜਿਸ ਕਾਰਨ ਉਸ ਦੀ ਲੱਤ ਟੁੱਟ ਜਾਂਦੀ ਹੈ ਦੁੜੀ ਜੰਦ ਦੀ ਗਦਾਰੀ ਤੋਂ ਬਾਅਦ ਫਿਰ ਤਾਂ ਸਭ ਪਤਾ ਦੇ ਕੋਲਾ ਇੱਕ ਹੋਰ ਸਿੱਖ ਜੋਧਾ ਭਾਈ ਬਚਿੱਤਰ ਸਿੰਘ ਆਗਿਆ ਲੈਣ ਲਈ ਆਉਂਦਾ ਕਿ ਗੁਰੂ ਜੀ ਇਸ ਸ਼ਰਾਬੀ ਹਾਥੀ ਦਾ ਮੈਂ ਮੁਕਾਬਲਾ ਕਰਾਂਗਾ ਗੁਰੂ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੰਦੇ ਹਨ ਤੇ ਭਾਈ ਬਚਿੱਤਰ ਸਿੰਘ ਹੱਥ ਵਿੱਚ ਇੱਕ ਨਾਗਣੀ ਫੜ ਕੇ ਦੂਰ ਤੋਂ ਭੱਜੇ ਆ ਰਹੇ ਸ਼ਰਾਬੀ ਹਾਥੀ ਦੇ ਮੱਥੇ ਤੇ ਇੱਕੋ ਅਜੇਹਾ ਵਾਰ ਕਰਦੇ ਕਿ ਉਹ ਨਾਗਣੀ ਲੋਹੇ ਦੇ ਤਮਿਆਂ ਨੂੰ چیرਦੀ ਹੋਈ ਹਾਥੀ ਦਾ ਮੱਥਾ ਵੀ ਪਾੜ ਸੁੱਟਦੀ ਹੈ ਜਿਸ ਨਾਲ ਉਹ ਸ਼ਰਾਬੀ ਹਾਥੀ ਮੌਕੇ ਤੇ ਮਾਰਿਆ ਗਿਆ ਭਾਈ ਬਜਿੱਤਰ ਸਿੰਘ ਜਿਸ ਨਾਗਰੀ ਦੇ ਨਾਲ ਸ਼ਰਾਬੀ ਹਾਥੀ ਦਾ ਮਤਾਜੀਰ ਦੇ ਹਨ ਉਹ ਨਾਗਰੀ ਤਰਖਾਨ ਭਾਈ ਜਾਰੇ ਦੇ ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਦਾਦਾ ਜੀ ਭਾਈ ਹਰਦਾਸ ਸਿੰਘ ਵੱਲੋਂ ਬਣਾਈ ਗਈ ਸੀ ਭਾਈ ਹਰਦਾਸ ਸਿੰਘ ਦੇ ਨਾਲ ਹੋਰ ਵੀ ਬਹੁਤ ਸਾਰੇ ਤਰਖਾਨ ਸਿੱਖ ਦਸਮ ਪਿਤਾ ਵਾਸਤੇ ਸਿੱਖ ਫੌਜਾਂ ਲਈ ਹਥਿਆਰ ਅਤੇ ਸ਼ਸਤਰ ਤਿਆਰ ਕਰਿਆ ਕਰਦੇ ਸਨ ਇਨ੍ਹਾਂ ਸ਼ਸਤਰਾਂ ਦੇ ਲੱਕੜ ਦੇ ਬਣਾਏ ਗਏ ਦਸਤੇ ਇਹਨੇ ਬਾ ਕਮਾਲ ਅਤੇ ਮਜ਼ਬੂਤ ਹੁੰਦੇ ਸਨ ਕਿ ਇਹਨਾਂ ਲੱਕੜ ਦੇ ਸ਼ਸਤਰਾਂ ਸਾਹਮਣੇ ਮੁਗਲਾਂ ਦੇ ਲੋਹੇ ਦੇ ਹਥਿਆਰ ਵੀ ਨਹੀਂ ਸਰ ਟਿਕਦੇ ਖਾਲਸਾ ਫੌਜਾਂ ਵੱਲੋਂ ਵਰਤੀਆਂ ਜਾਂਦੀਆਂ ਸਾਰੀਆਂ ਬੰਦੂਕਾਂ ਦੇ ਬੱਟ ਵੀ ਇਹ ਤਰ੍ਹਾਂ ਦੇ ਸਿਕਈ ਤਿਆਰ ਕਰਦੇ ਸਨ ਜਦੋਂ ਮੁਗਲ ਜਰਨੈਲ ਅਤੇ ਪਹਾੜੀ ਰਾਜੇ ਲੱਕੜ ਦੇ ਹਥਿਆਰਾਂ ਨਾਲ ਆਪਣੇ ਲੋਹੇ ਦੇ ਹਥਿਆਰ ਟੁੱਟਦੇ ਦੇਖਦੇ ਤਾਂ ਉਹ ਆਪਣੇ ਕਾਰੀਗਰਾਂ ਨੂੰ ਲਾੜਤਾ ਪਾਉਣ ਲੱਗੇ ਤੇ ਉਹਨਾਂ ਨੇ ਆਪਣੇ ਕਾਰੀਗਰਾਂ ਨੂੰ ਸਖਤ ਸਜ਼ਾਵਾ ਦੇਣੀਆਂ ਸ਼ੁਰੂ ਕਰ ਦਿੱਤੀਆਂ ਉਸ ਵਕਤ ਮਗਲ ਰਾਜਾ ਨੇ ਆਪਣੇ ਕਾਰੀਗਰਾਂ ਨੂੰ ਇਹ ਕਹਿ ਕੇ ਲਾਹਰਤਾ ਪਾਈਆਂ ਕਿ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਸ਼ਸਤਰਾਂ ਦੇ ਲੱਕੜ ਦੇ ਦਸਤੇ ਉਹਨਾਂ ਆਮ ਲੋਕਾਂ ਵੱਲੋਂ ਬਣਾਏ ਗਏ ਹਨ ਜੋ ਕੱਲ ਤੱਕ ਸਿਰਫ ਖੇਡਣ ਵਾਲੀਆਂ ਗੁੱਲੀਆਂ ਹੀ ਘੜਦੇ ਸਨ ਤੇ ਤੁਹਾਨੂੰ ਅਸੀਂ ਇੰਦੀਆਂ ਮੋਟੀਆਂ ਤਨਖਾਹਾਂ ਦੇ ਰਹੇ ਹਾਂ ਫਿਰ ਵੀ ਤੁਹਾਡੇ ਲੋਹੇ ਦੇ ਸ਼ਸਤਰ ਦਸਮ ਗੁਰੂ ਦੇ ਲੱਕੜ ਦੇ ਹਥਿਆਰਾਂ ਦਾ ਮੁਕਾਬਲਾ ਨਹੀਂ ਕਰ ਪਾ ਰਹੇ ਉਹਨਾਂ ਗੁੱਲੀ ਘੜਾਂ ਦੀ ਲੱਕੜ ਤੁਹਾਡੇ ਲੋਹੇ ਨੂੰ ਵਿਪੱਦ ਰਹੀ ਹੈ ਉਸ ਵਕਤ ਫਿਰ ਇਹਨਾਂ ਗੁੱਲੀ ਘੜਾ ਵੱਲੋਂ ਐਨੇ ਬਾ ਕਮਾਲ ਸ਼ਸਤਰ ਬਣਾਏ ਗਏ ਜਿਨ੍ਹਾਂ ਨੇ ਲੋਹਾ ਵਿਪਾਰ ਸੁੱਟਿਆ ਸੋ ਤਰਖਾਨ ਭਾਈਚਾਰੇ ਲਈ ਇਹ ਗੁੱਲੀ ਘੜ ਸ਼ਬਦ ਪਹਿਲੀ ਵਾਰ ਮੁਗਲਾਂ ਵੱਲੋਂ ਅਤੇ ਉਹਨਾਂ ਪਹਾੜੀ ਰਾਜਿਆਂ ਵੱਲੋਂ ਵਰਤਿਆ ਗਿਆ ਸੀ ਹੋਰ ਤੁਸੀਂ ਇੱਥੋਂ ਹੀ ਇਹ حساب ਲਗਾ ਲਓ ਕਿ ਜੇ ਅੱਜ ਦੇ ਸਮੇਂ ਵਿੱਚ ਕੋਈ ਸਿੱਖ ਤਰਖਾਨ ਭਾਈਚਾਰੇ ਨੂੰ ਗੁੱਲੀ ਘੜ ਕਹਿ ਕੇ ਬੁਲਾਉਂਦਾ ਤਾਂ ਉਹ ਮੁਗਲਾਂ ਦਾ ਉਹਨਾਂ ਦੁਸ਼ਤਾਂ ਦਾ ਸਾਥੀ ਬਣ ਰਿਹਾ ਹੈ ਜਿਨ੍ਹਾਂ ਨੇ ਖਾਲਸੇ ਤੇ ਬਿਆਤ ਤਸ਼ੱਦਦ ਕੀਤੇ ਸੋ ਹੁਣ ਤਰਖਾਣ ਸਿੱਖਾਂ ਨੂੰ ਗੁੱਲੀ ਘੜ ਕਹਿਣ ਲੱਗੇ 100 ਵਾਰ ਸੋਚ ਲਿਓ ਇਹ ਉਹ ਤਰਖਾਣ ਸਿੱਖ ਹਨ ਜਿਨ੍ਹਾਂ ਦੇ ਪੁਰਖੇ ਸਰਦਾਰ ਜੱਸਾ ਸਿੰਘ ਰਾਮਗੜਿਆਣੀ ਦਿੱਲੀ ਦਾ ਉਹ ਸ਼ਾਹੀ ਤਖਤ ਜਿਸ ਉਤੇ ਬੈਠ ਕੇ ਕਦੇ ਮੁਗਲ ਬਾਦਸ਼ਾਹ ਔਰੰਗਜ਼ੇਬ ਵਰਗੇ ਸਿੱਖਾਂ ਨੂੰ ਹੀ ਧਰਤੀ ਤੋਂ ਖਤਮ ਕਰਨ ਦੇ ਫਰਮਾਨ ਜਾਰੀ ਕਰਦੇ ਸਨ ਉਸ ਤਖਤ ਨੂੰ ਸਰਦਾਰ ਜੱਸਾ ਸਿੰਘ ਰਾਮਗੜਿਆ ਇੱਕ ਤਰਖਾਣ ਸਿੱਖ ਨੇ ਘੋੜਿਆਂ ਮਗਰ ਬੰਨ ਕੇ ਤੂ ਕੇ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲਿਆਂਦਾ ਸੀ ਤਰਖਾਣ ਸਿੱਖਾਂ ਦਾ ਇਹ ਇਤਿਹਾਸ ਬਾ ਕਮਾਲ ਹੈ ਪਰ ਅਸੀਂ ਮੁਗਲਾਂ ਦੇ ਭਾਗੀਦਾਰ ਬਣ ਕੇ ਗੁੱਲੀ ਘੜ ਸ਼ਬਦ ਉਹਨਾਂ ਵਾਸਤੇ ਵਰਤ ਲਏ ਆ ਜੋ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ ਸੋ ਦੋਸਤੋ ਇਹ ਸੀ ਅਸਲੀ ਇਤਿਹਾਸ ਕਿ ਤਰਖਾਣ ਭਾਈਚਾਰੇ ਨੂੰ ਗੁੱਲੀ ਘੜ ਕਿਉਂ ਕਿਹਾ ਜਾਂਦਾ ਹੈ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ